ਤੁਹਾਡੀਆਂ ਸੰਸਥਾਵਾਂ, ਚਾਹੇ ਉਹ ਟਕਸਾਲਾਂ ਹੋਣ, ਚਾਹੇ ਨਿਹੰਗ ਜਥੇਬੰਦੀਆਂ ਹੋਣ, ਚਾਹੇ ਸਾਧ ਲਾਣਾ ਹੋਵੇ, ਚਾਹੇ ਅਕਾਲੀ ਦਲ ਹੋਣ, ਉਹ ਸਾਰੇ ਕਿਰਦਾਰ ਤੋਂ ਭੱਜ ਰਹੇ ਨੇ। ਕਿ ਕੋਈ ਵੀ ਸਿੱਖ ਜਿਹੜਾ ਗੁਰਦੁਆਰਾ ਸਾਹਿਬ ਜਾਂਦਾ ਹੈ, ਜਿਹੜਾ ਅੰਮ੍ਰਿਤ ਦੀ ਗੱਲ ਚੱਲਦਾ ਹੈ, ਜੇਕਰ ਉਹ ਆਪਣੇ ਆਪ 'ਚ ਜਾਂ ਸਮਾਜ ਦੇ ਵਿੱਚ ਜਾਤ ਦੀ ਗੱਲ ਕਰਦਾ ਹੈ, ਤਾਂ ਮਤਲਬ ਕਿ ਉਹ ਸਿੱਖ ਨਹੀਂ ਹੈ। ਇਹ ਸਵੈ ਪੜਚੋਲ ਹੈ, ਇੱਥੋਂ ਪਤਾ ਲੱਗੂਗਾ। ਉਹ ਜੋ ਅਸੀਂ ਮੂੰਹ ਮਹਾਂਦਰਾ ਰੱਖਣ ਲਈ ਦਾੜ੍ਹੀਆਂ ਰੱਖ ਕੇ, ਗਾਤਰੇ ਪਾ ਕੇ ਜੇ ਅਸੀਂ ਕਹੀਏ ਗੁਰੂ ਦੇ ਸਿੱਖ ਹਾਂ, ਅਸੀਂ ਗੁਰੂ ਦੇ ਸਿੱਖ ਨਹੀਂ ਬਣ ਸਕਦੇ। ਅਸੀਂ ਆਪਣੇ ਕਰਮ ਨਾਲ, ਆਪਣੇ ਕਿਰਦਾਰ ਦੇ ਨਾਲ ਗੁਰੂ ਦੇ ਸਿੱਖ ਬਣ ਸਕਦੇ ਹਾਂ। ਆ ਧੁੰਮਾ ਤੇ ਆਹ ਦਾਦੂਵਾਲ, ਇਹ ਜਿਹੜੀ ਗੁਲਾਮੀ ਤੁਹਾਡੇ ਤੇ ਥੋਪ ਰਹੇ ਨੇ, ਆ ਨਿਹੰਗ ਜਥੇਬੰਦੀਆਂ, ਸਾਡੇ ਜਿਹੜੇ ਬਾਹਰਲੇ ਮੁਲਕਾਂ 'ਚ ਮੁੰਡਿਆਂ ਨੂੰ ਕਤਲ ਕੀਤਾ ਗਿਆ ਹੈ, ਨੌਜਵਾਨਾਂ ਨੂੰ, ਉਹਨਾਂ ਦੇ ਹੱਕ 'ਚ ਨਾ ਬੋਲ ਕੇ ਗੁਲਾਮੀ ਨੂੰ ਸਵੀਕਾਰ ਕਰ ਰਹੇ ਨੇ। ਇਸੇ ਤਰ੍ਹਾਂ ਆ ਸਾਧ ਲਾਣਾ ਜਗਰਾਉਂ ਕੰਨੀ ਤੋਂ ਸ਼ੁਰੂ ਹੁੰਦਾ ਹੈ, ਹਰ ਥਾਂ ਜਾਂਦਾ ਹੈ। ਕਦੇ ਇਹਨਾਂ ਨੇ ਮੁੰਡਿਆਂ ਦੇ, ਸਿੱਖਾਂ ਦੇ ਕਤਲ ਦੇ ਉੱਤੇ ਆਪਣੀ ਜ਼ੁਬਾਨ ਨਹੀਂ ਖੋਲ੍ਹੀ। ਇਹਦਾ ਮਤਲਬ ਕੀ ਹੈ? ਸਾਡੀਆਂ ਬੀਬੀਆਂ ਭੈਣਾਂ, ਸਾਡੇ ਭਰਾ ਉਹਨਾਂ ਦੇ ਡੇਰਿਆਂ ਤੇ ਜਾਂਦੇ ਨੇ। ਵੱਡੀ ਗਿਣਤੀ ਸਿੱਖਾਂ ਨੂੰ ਗੁਲਾਮੀ ਵੱਲ ਮੋੜ ਰਹੇ ਨੇ। ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਤੇ ਅੱਜ ਖਾਲਸਾ ਸਾਜਨਾ ਦਿਵਸ ਦੇ ਸਬੰਧ ਵਿੱਚ ਇਕੱਤਰ ਹੋਈ ਸਮੂਹ ਖਾਲਸਾ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂ ਕਰਕੇ ਸਮਾਂ ਬਹੁਤ ਜ਼ਿਆਦਾ ਹੋ ਗਿਆ ਹੈ, ਮੈਂ ਦੋ ਤਿੰਨ ਨੁਕਤਿਆਂ ਦੇ ਉੱਤੇ ਆਪ ਜੀ ਨਾਲ ਸਾਂਝ ਪਾ ਕੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਉਹ ਅੱਜ ਦਾ ਜਿਹੜਾ ਸੰਦੇਸ਼ ਹੈ ਉਹ ਸਟੇਜ ਤੋਂ ਦੇਣ। ਨੰਬਰ 1 ਕਿ ਅੱਜ ਜਿਹੜਾ ਦਿਨ ਹੈ, ਉਸ ਦਿਨ ਦੀ ਜਿਹੜੀ ਮਹੱਤਤਾ ਹੈ, ਉਹਨੂੰ ਸਾਨੂੰ ਕਦੇ ਵੀ ਮਨ ਤੋਂ ਵਿਸਾਰਨਾ ਨਹੀਂ ਚਾਹੀਦਾ। ਇਹ ਯਾਦ ਕਰਨ ਵਾਲਾ ਦਿਨ ਵੀ ਹੈ ਤੇ ਸਾਡੇ ਸਵੈ ਪੜਚੋਲ ਦਾ ਦਿਨ ਵੀ ਹੈ।
ਜੋ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਅੱਜ ਦੇ ਦਿਨ ਜਾਤਾਂ ਪਾਤਾਂ ਨੂੰ ਪੱਕੇ ਤੌਰ ਤੇ ਕਾਟਾ ਮਾਰਤਾ ਕਿ ਅੱਜ ਤੋਂ ਬਾਅਦ ਕੋਈ ਜਾਤ ਨਹੀਂ ਹੋਏਗੀ, ਕਿਸੇ ਦੀ ਕੋਈ ਪਾਤ ਨਹੀਂ ਹੋਏਗੀ। ਉਸ ਵਕਤ ਵੀ ਪਹਾੜੀ ਰਾਜਿਆਂ ਨੇ ਵਿਰੋਧ ਕੀਤਾ ਕਿ ਸਾਨੂੰ ਉਹਨਾਂ ਦੀ ਭਾਸ਼ਾ 'ਚ ਨੀਵੀਆਂ ਜਾਤਾਂ ਨਾਲ ਨਾ ਬਿਠਾਓ ਗੁਰੂ ਸਾਹਿਬ, ਅਸੀਂ ਵੀ ਅੰਮ੍ਰਿਤ ਛਕ ਲਾਂਗੇ। ਪਰ ਗੁਰੂ ਸਾਹਿਬ ਨੇ ਉਹਨਾਂ ਦੀ ਗੱਲ ਨਹੀਂ ਮੰਨੀ। ਹੁਣ ਸਵੈ ਪੜਚੋਲ ਦੀ ਗੱਲ ਕੀ ਹੈ ਕਿ ਕੋਈ ਵੀ ਸਿੱਖ ਜਿਹੜਾ ਗੁਰਦੁਆਰਾ ਸਾਹਿਬ ਜਾਂਦਾ ਹੈ, ਜਿਹੜਾ ਅੰਮ੍ਰਿਤ ਦੀ ਗੱਲ ਚੱਲਦਾ ਹੈ, ਜੇਕਰ ਉਹ ਆਪਣੇ ਆਪ 'ਚ ਜਾਂ ਸਮਾਜ ਦੇ ਵਿੱਚ ਜਾਤ ਦੀ ਗੱਲ ਕਰਦਾ ਹੈ, ਤਾਂ ਮਤਲਬ ਕਿ ਉਹ ਸਿੱਖ ਨਹੀਂ ਹੈ। ਇਹ ਸਵੈ ਪੜਚੋਲ ਹੈ, ਇੱਥੋਂ ਪਤਾ ਲੱਗੂਗਾ। ਉਹ ਜੋ ਅਸੀਂ ਮੂੰਹ ਮਹਾਂਦਰਾ ਰੱਖਣ ਲਈ ਦਾੜ੍ਹੀਆਂ ਰੱਖ ਕੇ, ਗਾਤਰੇ ਪਾ ਕੇ ਜੇ ਅਸੀਂ ਕਹੀਏ ਗੁਰੂ ਦੇ ਸਿੱਖ ਹਾਂ, ਅਸੀਂ ਗੁਰੂ ਦੇ ਸਿੱਖ ਨਹੀਂ ਬਣ ਸਕਦੇ। ਅਸੀਂ ਆਪਣੇ ਕਰਮ ਨਾਲ, ਆਪਣੇ ਕਿਰਦਾਰ ਦੇ ਨਾਲ ਗੁਰੂ ਦੇ ਸਿੱਖ ਬਣ ਸਕਦੇ ਹਾਂ। ਇੱਕ ਗੱਲ ਤਾਂ ਮੇਰੀ ਇਹ ਹੈ। ਦੂਜੀ ਗੱਲ ਇਹ ਕਿ ਅੱਜ ਸਿੱਖਾਂ ਦੇ ਵਿੱਚ ਜੋ ਚੱਲ ਰਿਹਾ ਹੈ, ਉਹਦੇ ਤੇ ਇੱਕ ਇੱਕ ਗੱਲ ਮੈਂ ਕਰਕੇ ਖਤਮ ਕਰਨਾ ਹੈ। ਅੱਜ ਤੁਹਾਡੀਆਂ ਸੰਸਥਾਵਾਂ, ਚਾਹੇ ਉਹ ਟਕਸਾਲਾਂ ਹੋਣ, ਚਾਹੇ ਨਿਹੰਗ ਜਥੇਬੰਦੀਆਂ ਹੋਣ, ਚਾਹੇ ਸਾਧ ਲਾਣਾ ਹੋਵੇ, ਚਾਹੇ ਅਕਾਲੀ ਦਲ ਹੋਣ, ਉਹ ਸਾਰੇ ਕਿਰਦਾਰ ਤੋਂ ਭੱਜ ਰਹੇ ਨੇ। ਉਹ ਹਿੰਦ ਹਕੂਮਤ, ਬਿਪਰਵਾਦੀ ਹਕੂਮਤ ਦੇ ਜ਼ੁਲਮਾਂ ਦੇ ਖਿਲਾਫ ਨਹੀਂ ਬੋਲ ਰਹੇ। ਉਹ ਤੁਹਾਨੂੰ ਮਜਬੂਰ ਕਰ ਰਹੇ ਨੇ ਕਿ ਤੁਸੀਂ ਗੁਲਾਮੀ ਸਵੀਕਾਰ ਕਰ ਲਓ। ਚਾਹੇ ਉਹ ਧੁੰਮਾ ਹੋਵੇ, ਇੱਥੇ ਬੋਲ ਕੇ ਗਏ ਨੇ, ਚਾਹੇ ਬਾਦਲ ਦੀ ਗੱਲ ਕਰੋ, ਚਾਹੇ ਦੂਜਿਆਂ ਦੀ ਕਰੋ, ਨਹੀਂ, ਦਿੱਲੀ ਦੇ ਨਾਲ ਸੰਬੰਧਿਤ ਸਾਰਿਆਂ ਦੇ ਵਿੱਚ ਇੱਕ ਲਾਈਨ ਖਿੱਚੋ ਕਿ ਕਿਹੜੇ ਦਿੱਲੀ ਦੇ ਬਿਪਰਵਾਦੀ ਗੁਲਾਮੀ ਸਵੀਕਾਰ ਕਰ ਰਹੇ ਨੇ। ਆ ਧੁੰਮਾ ਤੇ ਆਹ ਦਾਦੂਵਾਲ, ਇਹ ਜਿਹੜੀ ਗੁਲਾਮੀ ਤੁਹਾਡੇ ਤੇ ਥੋਪ ਰਹੇ ਨੇ। ਆ ਨਿਹੰਗ ਜਥੇਬੰਦੀਆਂ, ਸਾਡੇ ਜਿਹੜੇ ਬਾਹਰਲੇ ਮੁਲਕਾਂ 'ਚ ਮੁੰਡਿਆਂ ਨੂੰ ਕਤਲ ਕੀਤਾ ਗਿਆ ਹੈ, ਨੌਜਵਾਨਾਂ ਨੂੰ, ਉਹਨਾਂ ਦੇ ਹੱਕ 'ਚ ਨਾ ਬੋਲ ਕੇ ਗੁਲਾਮੀ ਨੂੰ ਸਵੀਕਾਰ ਕਰ ਰਹੇ ਨੇ।
ਇਸੇ ਤਰ੍ਹਾਂ ਆਹ ਸਾਧ ਲਾਣਾ ਜਗਰਾਉਂ ਕੰਨੀ ਤੋਂ ਸ਼ੁਰੂ ਹੁੰਦਾ ਹੈ, ਹਰ ਥਾਂ ਜਾਂਦਾ ਹੈ। ਕਦੇ ਇਹਨਾਂ ਨੇ ਮੁੰਡਿਆਂ ਦੇ, ਸਿੱਖਾਂ ਦੇ ਕਤਲ ਦੇ ਉੱਤੇ ਆਪਣੀ ਜ਼ੁਬਾਨ ਨਹੀਂ ਖੋਲ੍ਹੀ। ਇਹਦਾ ਮਤਲਬ ਕੀ ਹੈ? ਸਾਡੀਆਂ ਬੀਬੀਆਂ ਭੈਣਾਂ, ਸਾਡੇ ਭਰਾ ਉਹਨਾਂ ਦੇ ਡੇਰਿਆਂ ਤੇ ਜਾਂਦੇ ਨੇ। ਵੱਡੀ ਗਿਣਤੀ ਸਿੱਖਾਂ ਨੂੰ ਗੁਲਾਮੀ ਵੱਲ ਮੋੜ ਰਹੇ ਨੇ। ਸੋ ਮੇਰੀਆਂ ਇਹੀ ਬੇਨਤੀਆਂ ਨੇ, ਮੈਂ ਬੇਨਤੀਆਂ ਕਰਾਂਗਾ ਵੀਡੀਓ ਬਣਾ ਕੇ ਅੱਜ ਦੇ ਦਿਨ ਦੀ, ਪਰ ਅੱਜ ਮੈਂ ਮਾਨ ਸਾਹਿਬ ਨੂੰ ਸੁਣਨਾ ਚਾਹੁੰਦਾ। ਇਸ ਲਈ ਮੇਰੀ ਇਹੀ ਬੇਨਤੀ ਹੈ ਕਿ ਤੁਸੀਂ ਆਪਣੀ ਅਕੀਦਤ, ਜੋ ਲੜਾਈ 1978 ਤੋਂ ਸ਼ੁਰੂ ਹੋਈ ਹੈ ਤੇ ਜਿਹੜੀ ਸਿੱਖਿਆ ਸਾਨੂੰ ਸੰਤ ਜਰਨੈਲ ਸਿੰਘ ਦੀ ਸ਼ਹਾਦਤ ਚੋਂ ਮਿਲੀ ਹੈ, ਉਹਦੇ ਉੱਤੇ ਪਹਿਰਾ ਦੇ ਕੇ ਇਸ ਲੜਾਈ ਦਾ ਅੰਤ, ਭਾਵੇਂ ਸ਼ੁਰੂਆਤ ਹਿੰਦੂ ਹਕੂਮਤ ਨੇ ਸ਼ੁਰੂ ਕੀਤੀ ਹੈ, ਪਰ ਇਹਦਾ ਅੰਤ ਖਾਲਸਾ ਪੰਥ ਆਪਣੀ ਤਾਸੀਰ ਮੁਤਾਬਕ ਖਾਲਿਸਤਾਨ ਦੀ ਪ੍ਰਾਪਤੀ ਤੇ ਹੀ ਕਰੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।